자막 제공 및 자막 제공 및 광고를 포함하고 있습니다. 38.8 ਡਿਗਰੀ ਸੈਲਸੀਅਸ ਤੇ ਦਾ ਟੈਂਪਰੇਚਰ ਸੈੱਟ ਕੀਤਾ ਹੋਇਆ ਆਪਾਂ ਜੋ ਵੀ ਪਰਸਨ ਜੋ ਵੀ ਆਉਂਦਾ ਇੱਥੇ ਫੋਕਸ ਲੈਂਸ ਹੈਗਾ ਇੱਥੇ ਸੈੱਟ ਕਰਕੇ ਤੇ ਉਹਨਾਂ ਦੀ ਸਕਰੀਨਿੰਗ ਕਰਕੇ ਤੇ ਆਪਾਂ ਫਿਰ ਅੰਦਰ ਜਾਣ ਦਿੰਨੇ ਆ ਕਿਸੇ ਨੇ ਵੀ ਜੇਕਰ ਟੈਂਪਰੇਚਰ ਵੱਧ ਆਉਂਦਾ ਉਸ ਨੂੰ ਆਪਾਂ ਬਾਹਰ ਰੋਕਦੀਦਾ ਅੰਦਰ ਨਹੀਂ ਐਂਟਰ ਹੋਣ ਦੇਈਦਾ ਫਿਰ ਉਹਦਾ ਸਿਵਲ ਹਸਪੀਟਲ ਆਪਾਂ ਚੈੱਕਅਪ ਲਈ ਭੇਜਦੇ ਆ ਉਹਨੂੰ ਫਿਰ ਉਹਦੀ ਰਿਪੋਰਟ ਆ ਜਾਂਦੀ ਜਦੋਂ ਉਸ ਤੋਂ ਬਾਅਦ ਉਹਨੂੰ ਐਂਟਰ ਕੀਤਾ ਜਾਂਦਾ ਆਪਣੀ ਮਿਲ ਦੇ ਵਿੱਚ ਜਿੰਨੇ ਵੀ ਵਰਕਰ ਆਉਂਦੇ ਸਟਾਫ ਸੀਨੀਅਰ ਸਟਾਫ ਜੋ ਵੀ ਵਰਕਰ ਅੰਦਰ ਐਂਟਰ ਹੁੰਦਾ ਉਹਦੀ ਸਕਰੀਨਿੰਗ ਕਰਕੇ ਫਿਰ ਆਪਾਂ ਅੰਦਰ ਐਂਟਰ ਜਾਣ ਦਿੰਨੇ ਆ ਤਾਂ ਕਿ ਉਹ ਵੀ ਸੁਰੱਖਿਤ ਰਵੇ ਅਤੇ ਆਪਾਂ ਵੀ ਸੁਰੱਖਤ ਰਹਿਣ ਬਿੱਟਾ ਜੀ ਜੋ ਮੋਦੀ ਸਾਹਿਬ ਨੇ ਪ੍ਰੀਕਾਸ਼ਨਸ ਡਿਸਾਈਡ ਕੀਏ ਹਨ ਔਰ ਅਨਾਉਂਸ ਕੀਏ ਪਬਲਿਕ ਲਈ ਕਿ ਭਾਈ ਐਂਟਰਪ੍ਰੈਨਰ ਸ਼ੁਡ ਮੇਨਟੇਨ ਸੈੱਟ ਆਫ ਦੀ ਪ੍ਰੀਕਾਸ਼ਨਸ ਫਾਰ ਦਾ ਐਮਪਲੋਈਜ਼ ਵੀ ਆਰ ਅਡੇਰਿੰਗ ਆਲ ਦੋਜ਼ ਸਿਸਟਮਸ ਜੈਸੇ ਗੇਟ ਪਰ ਐਂਟਰੀ ਕੇ ਸਮੇਂ ਟੈਂਪਰੇਚਰ ਥਰਮੋਸਕੈਨ ਬਗੈਰ ਮਾਸਕ ਕੇ ਅੰਦਰ ਨਹੀਂ ਆਨੇ ਦੇ ਰਹੇ सैनिटाइजेशन ऑफ एम्प्लॉयज़ एट गेट एंड देर आफ्टर व्हीकल सैनिटाइजेशन हो रहा है एंड विटामिन सी बांट रहे हैं चार न, सारे एम्प्लॉयज़ को सुबह ही सुबह एंड जैसे ही शिफ्ट आती है सुबह सुबह मीन जैसे ही सुबह शिफ्ट आती है उसके बाद स्टेलाइजेशन uh, हो रहा है सारे प्लांट में चाहे सैनिटाइजेशन उबली के स्टेलाइजेशन सोडियम हाइपोक्लोराइड से सारे प्लांट में इन एंड अराउंड ऑफिस में ऑल्सो थर्मो स्कैनिंग हो रही है गेट पे सबकी एंड प्लांट में अंदर जा कर के स्कैनिंग होती है एंड उसके बाद हमने वेपराइजेशन एक इलेक्ट्रिक वेपराइजेटर आया है जिसमें पानी डाल देते हैं और पानी डाल करके वो वेपर होती हैं तो एम्प्लॉय उससे वेपराइजेशन ले रहे हैं और वेपर ले रहे हैं और उसे थोड़ा सा फील कर रहे हैं साथ में हमने वाट हॉट वाटर के टैंक्स रखे हैं जिसमें हल्दी और नमक डाल करके तो लोग उसे थोड़ा सा यूज कर रहे हैं जैसे कि गला गर्म रहे इस टाइप की चीज़ बेटा जी हम अपनी कंपनी में मेंटेन कर रहे हैं और सोशल डिस्टेंसिंग का विशेष ख्याल रखें गेस्ट हैं है। है। उनका भी हम इंतजाम कर रहे हैं तो हमने 1000 थाउजेंट किट्स अप्लाई मतलब ऑर्डर किया है जिनका डिलीवरी शेड्यूल एक हफ्ते का है तो मेरा ख्याल है कि नेक्स्ट फोर्थ कमिंग मंडे ट्यूजडे में आ जाना चाहिए सो दैट के वी विल स्टार्ट टेस्टिंग ऑफ आवर एम्प्लॉयज से हो रहा है मतलब वो जो भी किस्त आ रही है वो हम खुद मंगा रहे हैं अपने एम्प्लॉयज को टेस्ट करने के लिए सब हमारा खर्चा है कंपनी ने खर्च किया है सारा कोई किसी का लेना देना नहीं है उसमें वी आर हैविंग कंसर्न अबाउट आवर एम्प्लॉयज वी हैव पेड सैलरी फॉर द मंथ ऑफ मार्च फॉर द मंथ ऑफ अप्रैल परफेक्टली एंड एवरी एम्प्लॉयी इज हैप्पी ਅਦਰਵਾਈਜ਼ ਤੋਂ ਸੈਲੀ ਨਹੀਂ ਦੇਣਗੇ ਤੋ ਉਹ ਗੁਜ਼ਾਰਾ ਕਹਾਂਸੇ ਕਰੇਗਾ ਫਿਰ ਉਹ ਮਾਈਗ੍ਰੇਸ਼ਨ ਕੇ ਮੂਡ ਮੇ ਆਏਗਾ ਹਮਾਰੇ ਯਾਂਸੇ ਆਜ ਤੱਕ ਕੋਈ ਮਾਈਗ੍ਰੇਟ ਨਹੀਂ ਹੋਇਆ ਹੈ ਮੇਰਾ ਨਾਮ ਪ੍ਰਿੰਸ ਸੈਣੀ ਹੈ ਜੀ ਮੈਂ ਸੇਤੀਆ ਇੰਡਸਟਰੀਜ਼ ਲਿਮਟਿਡ ਚ ਐਜ਼ ਅ ਸੇਫਟੀ ਆਫੀਸਰ ਕੰਮ ਕਰਦਾ ਹਾਂ ਸਰ ਜਿਵੇਂ ਕਿ ਸਾਨੂੰ ਸਾਰਿਆਂ ਨੂੰ ਅੱਜ ਪਤਾ ਹੈ ਕਿ ਕਰੋਨਾ ਵਾਇਰਸ ਸਾਡੇ ਵਾਸਤੇ ਇੱਕ ਪੈਂਡੈਮਿਕ ਡਿਜ਼ੀਜ਼ ਬਣ ਗਈ ਹੈ ਤੇ ਉਹਦੇ ਵਾਸਤੇ ਗਵਰਨਮੈਂਟ ਵੱਲੋਂ ਸਾਨੂੰ ਡੇਲੀ ਵੀਕਲੀ ਕੁਝ ਗਾਈਡਲਾਈਨਸ ਆਂਦੀਆਂ ਅਸੀਂ ਉਹ ਫੋਲੋ ਕਰੀਦਾ ਹੈ ਸਰ ਉਹਦੇ ਵਿੱਚ ਆਪਾਂ ਗੇਟ ਐਂਟਰੀ ਤੋਂ ਹੀ ਆਪਾਂ ਜਿਹੜੇ ਸਾਡੇ EMPLOYEES ਨੇ ਅਸੀਂ ਉਹਨਾਂ ਦੇ ਹੈਂਡ ਸੈਨੀਟਾਈਜ਼ ਕਰੀਦੇ ਆ ਜਿਹੜੇ ਉਹ ਬੈਗ ਲੈ ਕੇ ਆਉਂਦੇ ਆ ਉਹਨਾਂ ਨੂੰ ਸੈਨੀਟਾਈਜ਼ ਕਰੀਦਾ ਆ ਫਿਰ ਸਰ ਉਹਨਾਂ ਨੂੰ ਅਸੀਂ ਇਹ ਇਨਸ਼ੋਰ ਕਰਦੇ ਹਾਂ ਕਿ ਜਿਹੜੇ ਵੀ EMPLOYEES ਸਾਡੇ ਫੈਕਟਰੀ ਦੇ ਅੰਦਰ ਆ ਰਹੇ ਨੇ ਉਹਨਾਂ ਨੇ ਮਾਸਕ ਲਗਾਇਆ ਹੋਇਆ ਹੈ ਜਦੋਂ ਅੰਦਰ ਅੰਦਰ ਐਂਟਰ ਕਰਦੇ ਆ ਤੇ ਸਰ ਆਪਾਂ ਗੇਟ ਤੇ ਥਰਮਲ ਸਕੈਨਰ ਲਗਾਇਆ ਹੋਇਆ ਹੈ ਜਿਹਦੇ ਵਿੱਚ ਆਪਾਂ ਇਹ ਦੇਖਦੇ ਹਾਂ ਕਿ ਕਿਸੇ ਵੀ EMPLOYE ਦਾ ਕੋਈ ਟੈਂਪਰੇਚਰ ਹਾਈ ਤੇ ਨਹੀਂ ਹੈ ਫਿਰ ਸਰ ਆਪਾਂ ਇਹੀ ਚੀਜ਼ ਆਪਾਂ ਅੰਦਰ ਕਰਾਸ ਵੈਰੀਫਾਈ ਕਰਦੇ ਹਾਂ ਜਦੋਂ ਸਾਡੇ ਜਿੰਨੇ ਵੀ ਵਰਕਰ ਨੇ ਉਹ ਅੰਦਰ ਪਲਾਂਟ 'ਚ ਜਦੋਂ ਕੰਮ ਕਰ ਰਹੇ ਆ ਉਸ ਵੇਲੇ ਤਾਂ ਨਹੀਂ ਕਿਸੇ EMPLOYE ਦਾ ਟੈਂਪਰੇਚਰ ਰਾਈਜ਼ ਕਰ ਰਿਹਾ ਇਦੇ ਵਾਸਤੇ ਆਪਾਂ ਦੋ ਫਾਰਮਾਸਿਸਟ ਰੱਖੇ ਹੋਏ ਆ ਜਿਹੜੇ ਇਹ ਐਕਟੀਵਿਟੀ ਨੂੰ ਕਰਦੇ ਆ ਸਰ ਉਸ ਤੋਂ ਬਾਅਦ ਆਪਾਂ ਵਹੀਕਲ ਆਪਣੇ ਪਲਾਂਟ ਨੂੰ ਸੈਨੀਟਾਈਜ਼ ਕਰੀਦਾ ਆ ਵਹੀਕਲ ਨੂੰ ਸੈਨੀਟਾਈਜ਼ ਕਰੀਦਾ ਆ ਆਪਣੇ ਆਫਿਸ ਸੈਨੀਟਾਈਜ਼ ਕਰੀਦੇ ਆ ਸਰ ਇਹ ਸਾਰੀਆਂ ਐਕਟੀਵਿਟੀਆਂ ਆਪਾਂ ਪਲਾਂਟ ਦੇ ਅੰਦਰ ਕਰ ਰਹੇ ਆ ਪਲਾਂਟ ਇਹਦੇ ਨਾਲ ਨਾਲ ਸਰ ਜਿਵੇਂ ਜਿਵੇਂ ਸਾਨੂੰ ਹੋਰ ਗਾਈਡਲਾਈਨਸ ਆ ਰਹੀਆਂ ਆ ਗਵਰਨਮੈਂਟ ਵੱਲੋਂ ਜਾਂ ਸਾਡੀ ਮੈਨੇਜਮੈਂਟ ਵੱਲੋਂ ਜੋ ਜੋ ਅਸੀਂ ਜੋ ਜੋ ਸਾਨੂੰ ਗਾਈਡਲਾਈਨਸ ਦਿੱਤੀਆਂ ਜਾਂਦੀਆਂ ਆ ਅਸੀਂ ਉਹਨਾਂ ਨੂੰ ਫੋਲੋ ਕਰੀ ਜਾ ਰਹੇ ਹਾਂ ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਸੇਫਟੀ ਪ੍ਰੀਕੌਸ਼ਨਸ ਲਈਆਂ ਜਾਣ ਸਾਨੂੰ ਸਵੇਰ ਆਉਣ ਲੱਗੇ ਜਿਵੇਂ ਅਸੀਂ ਜਰੂ ਫੈਕਟਰੀ ਦੇ ਵਿੱਚ ਸ਼ਾਮਿਲ ਹੁੰਦੇ ਹਾਂ ਐਂਟਰੀ ਕਰਦੇ ਹਾਂ ਸਾਨੂੰ ਮਾਸਕ ਦਿੱਤੇ ਜਾਂਦੇ ਸੈਨੀਟਾਈਜ਼ਰ ਦਿੱਤਾ ਜਾਂਦਾ ਹੈ ਹੈਂਡ ਵਾਸ਼ ਕਰਾਈ ਜਾਂਦੇ ਆ ਸਾਡੇ ਵੀਕਲ ਜਿਹੜੇ ਉਹ ਸੈਨੀਟਾਈਜ਼ ਕੀਤੇ ਜਾਂਦੇ ਆ ਤੇ ਸੋਸ਼ਲ ਡਿਸਟੈਂਸਿੰਗ ਵੀ ਕੀਤੀ ਜਾਂਦੀ ਹੈ ਬੁਖਾਰ ਬੁਖੋਰ ਜਾਂ ਤਾਪ ਚੈੱਕ ਕੀਤਾ ਜਾਂਦਾ ਵੀ ਕਿਤੇ ਬਿਮਾਰ ਤਾਂ ਨਹੀਂ ਇਨਫੈਕਸ਼ਨ ਤਾਂ ਨਹੀਂਗਾ ਬਹੁਤ ਕੁਝ ਹੈਗਾ ਵੀ ਧਿਆਨ ਦੇ ਵਿੱਚ ਰੱਖਦੇ ਹੋਏ ਤੇ ਸਾਵਧਾਨੀ ਵਰਤਦੇ ਹਾਂ ਸੀ ਕਿ ਕਿਤੇ ਸੰਕਰਮਨ ਨਾ ਹੋ ਜਾਏ ਇਸ ਕਰਕੇ ਉਹ ਭਾਰਤ ਸਰਕਾਰ ਨੇ ਜੋ ਫੈਕਟਰੀਆਂ ਦੇ ਵਿੱਚ ਕੰਪਨੀਆਂ ਦੇ ਵਿੱਚ ਜੋ ਆਦੇਸ਼ ਜਾਰੀ ਕੀਤੇ ਨੇ ਉਹਦੇ ਨਿਯਮਾਂ ਦੀ ਪਾਲਣਾ ਕਰਦੇ ਹਾਂ ਅਤੇ ਸਾਨੂੰ ਸਾਰੀ ਸੁਵਿਧਾ ਮਿਲਦੀ ਹੈ